ਭੇਜਿਆ ਸੀ ਵਾਪਸ ਬਈ?
ਸਾਨੂੰ ਬਈ ਅੱਠ ਜਣਿਆਂ ਨੂੰ।
ਜਾਣੀ ਕਿ ਤੁਸੀਂ ਦਸ ਜਣੇ ਸੀਗੇ, ਦਸਾਂ ਦਾ ਗਰੁੱਪ ਸੀਗਾ, ਦੋਵਾਂ ਦੇ ਪਾਸ ਹੋਏ ਬਿਆਨ?
ਹਾਂ। ਨਾ, ਦੋ ਤਾਂ ਸਾਡੇ ਨਾਲੋਂ ਰਾਹ 'ਚ ਹੀ ਰਹਿ ਗਏ ਸੀਗੇ, ਮਰ ਹੀ ਗਏ ਸੀਗੇ ਵਿਚਾਰੇ।
ਅੱਛਾ।
ਹਾਂ, ਤੇ ਸਰ ਜਿੰਨੀ ਤੂੰ ਵੇਖ ਲੈ ਕਿੰਨੇ ਜਾਣੇ ਬਹਿੰਦੇ ਗੱਡੀ 'ਚ।
ਬਈ ਪੰਜ ਛੇ ਜਣੇ ਬਹਿੰਦੇ ਗੱਡੀ 'ਚ।
ਤੇ ਗੱਡੀ 'ਚ ਅਸੀਂ ਦਸ ਜਣੇ ਸੀਗੇ।
ਦਸ ਜਣੇ ਗੱਡੀ 'ਚ,
ਹਾਂ, ਤੇ ਗਿਆਰ੍ਹਵਾਂ ਗੱਡੀ ਚਲਾਉਣ ਵਾਲਾ ਸੀਗਾ।
ਤੇ ਉੱਥੋਂ?
ਸਾਨੂੰ ਮਾਫੀਆ ਪੈ ਗਿਆ ਉੱਧਰ ਦਾ, ਜਿਹੜੇ ਕਾਲੇ ਜਿਹੇ ਹੁੰਦੇ ਹੈਗੇ।
ਅੱਛਾ।
ਤੇ ਉਹਨਾਂ ਨੇ ਭਰਾਵਾ ਸਾਨੂੰ ਕੋਈ ਚੰਗਾ ਐਂ ਦੇੜਿਆ ਉਹਨਾਂ ਨੇ, ਲੱਤਾਂ ਲੱਤਾਂ ਕਹਿੰਦਾ ਐ ਸੀਗਾ, ਕਹਿੰਦਾ ਵੀ ਫਲੈਟ ਰਾਹੀਂ ਜਾਓਗੇ, ਤੇ ਉੱਥੋਂ ਸਾਨੂੰ ਲੈ ਕੇ ਗੱਡੀ ਰਾਹੀਂ ਗਏ, ਤੇ ਉੱਥੇ ਸਾਡੀ ਕਹਿੰਦੇ ਕੰਟਰੀ ਆਊਟ ਕਰ ਜੋ, ਕਹਿੰਦੇ ਵੀ ਸਾਨੂੰ ਹਫ਼ਤੇ ਦਾ ਟਾਈਮ ਦੇ ਤਾ ਉਹਨਾਂ ਨੇ।
ਕੁੱਟਦੇ ਆ ਉਹ? ਵੇਖੋ। ਅੱਛਾ। ਹੂੰ।
ਤੇ ਅਸੀਂ ਊਂ ਤਾਂ ਤਿੰਨ ਚਾਰ ਦਿਨ ਰੱਖਦੇ ਆ, ਸਾਨੂੰ ਉਹਨਾਂ ਨੇ ਰੱਖਿਆ ਅੱਠ ਦਿਨ ਉੱਥੇ।
ਹੂੰ। ਠੀਕ ਹੈ।
ਤੇ ਸਾਨੂੰ ਇੰਨਾ ਟੌਰਚਰ ਕੀਤਾ, ਸਾਡੇ ਲੀੜੇ ਲਵਾ ਤੇ, ਬੂਟ ਬਾਟ ਲਵਾ ਕੇ ਸਾਡੇ, ਇਕੱਲਾ ਸਿੰਗਲ ਸਾਡੇ ਇੱਕ ਲੋਅਰ ਸੀ, ਇੱਕ ਟੀ ਸ਼ਰਟ ਸੀਗੀ।
ਹੂੰ। ਹੂੰ। ਹੂੰ।
ਤੇ ਫੁੱਲ ਬਈ ਏਸੀ ਛੱਡ ਦਿਆ ਕਰਨ ਉਹ।
ਵੇਖੋ ਬਈ ਨੌਜਵਾਨ ਹੁਣ ਵੀ
ਤਾਂ ਕੁੱਟੀਆਂ ਢੂਈ ਕੁੱਟੀ ਸਾਡੀ, ਐਨ ਚੰਗਾ ਉਹਨਾਂ ਨੇ ਦੇੜਿਆ ਬਈ ਸਾਨੂੰ।
ਹੂੰ ਲੱਖ ਰੁਪਈਆ ਲਾਤਾ ਬਾਹਰ ਜਾਣ ਦੇ ਚੱਕਰ ਵਿੱਚ, ਤੇ ਤਿੰਨ ਢਾਈ ਦੋ ਤਿੰਨ ਕਿੱਲੇ ਤਿੰਨ ਕੁ ਕਿੱਲੇ ਵਾਹਨ ਸੀ, ਉਹ ਵੇਚਤਾ, ਘਰ ਗਹਿਣੇ ਪਿਆ। ਬਾਕੀ ਦੀ ਗੱਲਬਾਤ ਆਪਾਂ ਸਾਰੀ।
ਪੌੜੀ ਹੁੰਦੀ ਹੈ ਬਈ, ਉਹ ਐਂ ਫੋਲਡ ਹੋ ਜਾਂਦੀ ਹੈਗੀ।
ਠੀਕ ਹੈ। ਠੀਕ ਹੈ।
ਤੇ ਉਹ ਪੌੜੀ ਲਾ ਕੇ ਇੱਕ ਇੱਕ ਪਾਸਿਓਂ ਚੜ੍ਹਨਾ ਹੁੰਦਾ ਬਸ ਐਂ ਭੱਜ ਕੇ, ਵੀ ਜੇ ਚੜ੍ਹ ਗਿਆ ਚੜ੍ਹ ਗਿਆ, ਬਸ ਪੰਜੇ ਸੱਤਾਂ ਪੰਜ ਸੱਤ ਸਕਿੰਟਾਂ 'ਚ ਬੰਦਾ ਮੁੜ ਕੇ ਨਾਲ ਦੀ ਨਾਲ ਉਹਨਾਂ ਨੇ ਚੱਕ ਲੈਣੀ ਹੁੰਦੀ ਹੈਗੀ।
ਤੇ ਛੇ ਛੇ ਹੂੰ। ਕਿਉਂ ਕਿ ਉੱਥੇ ਪੁਲਿਸ ਪਾਸ ਡਰ ਰਹਿੰਦਾ ਹੈ।
ਤੇ ਮੁੜ ਕੇ ਪੁਲਿਸ ਬਈ ਆਉਂਦੀ ਹੈ ਉੱਥੇ, ਨਾਲ ਦੀ ਨਾਲ ਡਰ ਰਹਿੰਦਾ, ਕੁੱਟਦੀ ਬਹੁਤ ਆ ਪੁਲਿਸ।
ਤੇ ਨਹੀਂ ਤੁਸੀਂ ਰਾਤ ਨੂੰ ਟੱਪ ਰਾਤ ਨੂੰ ਟੱਪੇ ਸੀਗੇ, ਦਿਨੇ ਟੱਪੇ ਸੀ ਬਾਰਡਰ?
ਅਸੀਂ ਰਾਤ ਨੂੰ ਟੱਪੇ ਸੀ ਬਈ।
ਠੀਕ।
ਇਹ ਸਾਨੂੰ ਕਹਿੰਦਾ ਉੱਥੇ ਕਹਿੰਦਾ ਵੀ ਦਸ ਦਸ ਲੱਖ ਰੁਪਈਆ ਪਾਓ, ਕਹਿੰਦਾ ਫਿਰ ਕਹਿੰਦਾ ਮੈਂ ਤਾਂ ਟਿਕਟ ਕਰਾਊਂਗਾ ਤੁਹਾਡੀ, ਕਹਿੰਦਾ।
ਹੂੰ।
ਤੇ ਉਦੋਂ ਗਾਂਹ ਸਾਡਾ ਡੌਂਕਰ ਵੀ ਸਾਥ ਛੱਡ ਗਏ ਬਈ।
ਕਿੰਨੇ?
ਨਹੀਂ ਸੀ ਬਸ ਘੰਟਾ ਲੱਗੂਗਾ, ਅੱਧਾ ਘੰਟਾ ਲੱਗੂਗਾ, ਅਸੀਂ ਭੁੱਖੇ ਭਾਣੇ ਉਵੇਂ ਤੁਰੇ ਗਏ ਨਾਲ ਉਹਨਾਂ ਦੇ।
ਹੂੰ। ਹੂੰ।
ਤੇ ਉੱਥੋਂ ਜੰਗਲਾਂ 'ਚ ਬਈ ਸਾਨੂੰ ਹਫ਼ਤਾ ਲੱਗ ਗਿਆ ਸੀ, ਉੱਥੇ ਹੀ ਤੁਰੇ ਫਿਰੇ ਅਸੀਂ, ਡੰਡੀਆਂ 'ਤੇ ਤੁਰੇ ਫਿਰੇ ਉੱਥੇ, ਲਾਸ਼ਾਂ ਕੀ ਬੁਰਾ ਹਾਲ ਉੱਥੇ ਤਾਂ ਯਾਰ, ਪਿੰਜਰ ਪਏ ਹੈਗੇ, ਗਲੀਆਂ ਬੰਗਾਂ।
ਹੂੰ। ਬਈ ਬਈ ਤੇ ਡਰ ਨਹੀਂ ਆਇਆ ਫਿਰ ਬਈ ਤੁਹਾਨੂੰ ਯਾਰ?
ਡਰ ਤਾਂ। ਤੇ ਉੱਥੋਂ ਸਾਨੂੰ ਪੁਲਿਸ ਨੇ ਅਰੈਸਟ ਕਰ ਲਿਆ।
ਕੋਸਟਾ
ਠੀਕ ਹੈ, ਤੇ ਉੱਥੋਂ ਵੀਹ ਵੀਹ ਲੱਖ ਰੁਪਈਆ ਪਵਾਇਆ।
ਹੂੰ, ਸੱਤਰ ਲੱਖ ਹੋ ਗਿਆ।
ਸੱਤਰ ਲੱਖ ਹੋ ਗਿਆ।
ਹੂੰ।
ਤੇ ਸਾਨੂੰ ਉੱਥੋਂ ਮੈਕਸੀਕੋ ਦੇ ਸਾਨੂੰ ਜਦੋਂ ਕੰਧ ਬਾਰਡਰ ਪਾਰ ਕਰਨਾ ਸੀਗਾ, ਤੇ ਉੱਥੋਂ ਸਾਨੂੰ ਤਿੰਨ ਦਿਨ ਲੱਗ ਗਏ ਬਈ, ਉੱਥੇ ਪੁਲਿਸ ਆ ਜਾਇਆ ਕਰੇ ਜਦੋਂ ਬਾਰਡਰ ਪਾਰ ਕਰਦੇ ਸੀਗੇ।
ਠੀਕ ਹੋ ਜੇ। ਹੂੰ। ਹੂੰ।
ਤੇ ਤੀਜੇ ਦਿਨ ਜਦੋਂ ਅਸੀਂ ਬਾਰਡਰ ਪਾਰ ਕਰ ਗਏ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਗਗਨਦੀਪ ਸਿੰਘ ਗਿੱਲ ਤੇ ਤੁਸੀਂ ਜੁੜੇ ਹੋ ਚੈਨਲ ਰੰਗਲਾ ਪੰਜਾਬ ਦੇ ਨਾਲ। ਤੇ ਅੱਜ ਤੁਹਾਨੂੰ ਇੱਕ ਅਜਿਹੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੇ ਬਾਹਰ ਜਾਣ ਦੇ ਚੱਕਰ ਦੇ ਵਿੱਚ ਆਪਣਾ ਸੱਤਰ ਲੱਖ ਰੁਪਏ ਦਾ ਨੁਕਸਾਨ ਕਰਵਾ ਲਿਆ। ਤੇ ਵੀਡੀਓ ਦੇ ਨਾਲ ਜੁੜੇ ਰਹੋ, ਐਂਡ ਤੱਕ ਵੀਡੀਓ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਕਿਉਂਕਿ ਤੁਹਾਡੇ ਵਾਸਤੇ ਹੋਰ ਵੀ ਇੱਦਾਂ ਦੀਆਂ ਵੀਡੀਓ ਲਿਆਉਂਦੇ ਰਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਨੌਜਵਾਨ ਜਿਹੜੀਆਂ ਜਿਹੜੀਆਂ ਠੱਗੀਆਂ ਵੱਜਦੀਆਂ ਬਾਹਰ ਜਾਣ ਦੇ ਨਾਂ ਤੇ, ਉਹਨਾਂ ਤੋਂ ਸੁਚੇਤ ਹੋ ਜਾਣ ਤੇ ਆਪਣਾ ਬਚਾਅ ਹੋ ਜੇ। ਤੇ ਵੇਖੋ ਵੀਡੀਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਈਏ ਨੌਜਵਾਨ ਆਪਣੇ ਨਾਲ ਬੈਠਾ, ਇਹ ਨੌਜਵਾਨ ਆਪਣੇ ਨਾਲ ਬੈਠਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਤੁਹਾਨੂੰ ਕਹਿੰਦੇ ਮਿਲਾਵਾਂਗੇ। ਬਾਈ ਨੇ ਸੱਠ ਸੱਤਰ ਲੱਖ ਰੁਪਈਆ ਲਾਤਾ ਬਾਹਰ ਜਾਣ ਦੇ ਚੱਕਰ ਵਿੱਚ ਤੇ ਤਿੰਨ ਢਾਈ ਦੋ ਤਿੰਨ ਕਿੱਲੇ ਤਿੰਨ ਕੁ ਕਿੱਲੇ ਵਾਹਨ ਸੀ, ਉਹ ਵੇਚਤਾ, ਘਰ ਗਹਿਣੇ ਪਿਆ। ਬਾਕੀ ਦੀ ਗੱਲਬਾਤ ਆਪਾਂ ਸਾਰੀ ਬਾਈ ਤੋਂ ਸੁਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਕਿਵੇਂ ਮੂੰਹ ਬਾਈ ਕਿਵੇਂ ਬੰਨਿਆ?
ਤੇ ਬਈ ਮੂੰਹ ਹੋਰ ਹੁਣ ਮੂੰਹ ਵਿਖਾਉਣ ਜੋਗੇ ਰਹੇ ਨਹੀਂ ਕਿਸੇ ਨੂੰ, ਕੀ ਕਰਕੇ ਹੁਣ।
ਕਿਉਂ ਇਹ ਜਿਹਾ ਮੂੰਹ ਦਿਖਾਉਣ ਨੂੰ ਕੀ ਹੋ ਗਿਆ? ਕਿ ਬੇਇੱਜ਼ਤੀ ਮਹਿਸੂਸ ਮੰਨਦੇ ਆ?
ਤੇ ਭਰਾਵਾ ਹੁਣ ਘਰ ਗਹਿਣੇ ਪਿਆ ਗਾ, ਤਿੰਨ ਕਿੱਲੇ ਜ਼ਮੀਨ ਸੀਗੀ ਉਹ ਵੇਚਤੀ, ਹੁਣ ਕੀ ਕਰਗੇ ਹੁਣ।
ਹੂੰ ਤੇ ਮੂੰਹ ਕਿਉਂ ਲੁਕੋਇਆ ਕਿ ਰਿਸ਼ਤਾ ਰੁਸ਼ਤੇ ਦਾ ਚੜਚਨ ਨਾ ਆਵੇ ਬਈ
ਤੇ ਰਿਸ਼ਤੇ ਤਾਂ ਹੁਣ ਰਿਸ਼ਤੇ 'ਚ ਅੜਚਣ ਆਊਗੀ ਹੁਣ ਜੇ ਮੂੰਹ ਦਿਖਾਉਣੇ ਆ ਤਾਂ ਹੁਣ ਅਗਲਾ ਕਹੂਗਾ।
ਜੇ ਮੂੰਹ ਦਿਖਾਤਾ ਤੇ ਉਹਦਾ ਜਦੋਂ ਤੁਹਾਡਾ ਰਿਸ਼ਤਾ ਹੁੰਦਾ ਆ ਉਦੋਂ ਵੀ ਪੁੱਛਣਗੇ ਵੀ ਮੁੰਡਾ ਕੀ ਕਰਦਾ, ਉਦੋਂ ਨਾ ਦੱਸੋਗੇ?
ਯਾਰ ਉਦੋਂ ਤਾਂ ਗੱਲ ਹੋਰ ਹੁੰਦੀ ਹੈਗੀ।
ਤੇ ਇੰਨੀ ਤੁਹਾਨੂੰ ਕਿੰਨੀ ਕੁ ਤੈਨੂੰ ਬਾਹਰ ਜਾਂਦੀ ਬਈ ਤੈਨੂੰ ਅੱਗ ਲੱਗੀ ਵੀ ਸੀਗੀ ਜਿਹੜੀ ਤੂੰ ਬਈ ਐਡੀ ਤੇਰੀ ਅੱਗ ਬੁਝੀ ਨਹੀਂ, ਜਿਹੜਾ ਤੂੰ ਘਰਦਿਆਂ ਨੂੰ ਵੀ ਖਾਕੀ ਨਾ ਕਰਤਾ।
ਉਹ ਯਾਰ ਬਈ ਪੁੱਛ ਹੀ ਨਾ ਬਸ, ਤੇ ਜਦੋਂ ਤੈਨੂੰ ਪਤਾ ਵੀ ਚੜ੍ਹਦੀ ਜਵਾਨੀ 'ਚ ਉਦੋਂ ਕੀੜਾ ਸੀਗਾ ਬਸ ਵੀ ਹਾਂ ਵੀ ਬਾਹਰ ਜਾਣਾ ਬਾਹਰ ਜਾਣਾ ਗਾ।
ਹੂੰ ਬਾਹਰ ਤੇ ਫਿਰ ਆਈ ਆਈਲੈਟਸ ਕਰ ਲੈਂਦਾ
ਆਈਲੈਟਸ ਭਰਾਵਾ ਕਿੱਥੇ ਲੰਘਦੀ ਇੰਨੀ ਔਖੀ ਹੈਗੀ, ਕਰੀ ਸੀਗੀ, ਉਹਦੇ 'ਚ ਬੈਂਡ ਨਹੀਂ ਆਏ ਗੇ।
ਕਰੀ ਸੀਗੀ। ਕਿੰਨੇ ਵਾਰ ਆਉਂਦੇ ਸੀਗੇ?
ਉਹਦੇ ਤਾਂ ਬਸ ਤਿੰਨ ਤਿੰਨ ਚਾਰ ਤਿੰਨ ਜਾਂ ਚਾਰ ਹੀ ਆਉਂਦੇ ਬਸ ਇੰਨੇ ਕੁ ਹੀ ਆਉਂਦੇ ਸੀਗੇ।
ਤਿੰਨ ਹੀ ਆਉਂਦੇ ਸੀ। ਤਿੰਨ ਹਜ਼ਾਰ ਤਾਂ ਉਹ ਆਪ ਹੀ ਦੇ ਦਿੰਦੇ ਆ ਤੇ ਤਿੰਨਾਂ ਦੀ ਰਹਿ ਜਾਂਦਾ ਸੀ। ਤੇ ਤੇਰੇ ਨਾਲ ਨੂਲ ਦੇ ਕੋਈ ਸੀਗੇ ਯਾਰ ਦੋਸਤ ਉਹ ਕੀ ਕਰਦੇ?
ਨਾਲ ਨੂਲ ਦੇ ਉਹ ਵੀ ਭਰਾਵਾ ਹੁਣ ਉਹ ਕੰਮਾਂ ਕਾਰਾਂ ਦੇ ਲੱਗ ਗਏ, ਸੈੱਟ ਹੋ ਗਏ ਹੈਗੇ।
ਹੂੰ ਹੂੰ
ਅਤੇ ਹੁਣ ਮੈਨੂੰ ਆਪ ਨੂੰ ਮੈਂ ਇਕੱਲਾ ਰਹਿ ਗਿਆ, ਇਕੱਲੇ ਨੂੰ ਮੈਨੂੰ ਐ ਸੀ ਮੈਂ ਵੀ ਕਿਸੇ ਪਾਸੇ ਕੰਮ ਧੰਦੇ ਲੱਗਾ ਮੈਂ ਬਾਹਰ।
ਅੱਛਾ, ਨਹੀਂ ਨਾਲ ਨੂਲ ਦੇ ਬਾਹਰ ਬੂਰ ਵੀ ਗਏ ਆ?
ਹਾਂ।
ਅੱਛਾ, ਤੇ ਫਿਰ ਉਹਨਾਂ ਤੋਂ ਬਰੈਂਸ ਹੋ ਗਏ ਵੀ ਮੈਂ ਵੀ ਜਾਵਾਂ।
ਉਹਨਾਂ ਤੋਂ ਹਾਂ ਮੈਨੂੰ ਵੀ ਜਦੋਂ ਫੋਟੋਆਂ ਪਾਉਂਦੇ ਸੀਗੇ ਉੱਧਰੋਂ, ਮੈਨੂੰ ਵੀ ਐਂ ਲੱਗਦਾ ਮੈਂ ਵੀ ਜਾਵਾਂ ਯਾਰ, ਉਹ ਐਡੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਨਾਲ ਫੋਟੋਆਂ ਪਾਇਆ ਕਰਨ, ਐਂ ਵੀ ਮੈਨੂੰ ਤਾਂ ਐਂ ਸੀਗਾ ਵੀ ਨਜ਼ਾਰੇ ਲੈਂਦੇ ਆ ਯਾਰ, ਵੀ ਮੈਂ ਵੀ ਨਜ਼ਾਰੇ ਲਵਾਂ ਉੱਥੇ ਹਾਂ।
ਹਾਂ, ਮੈਂ ਵੀ ਜਾਵਾਂ। ਵੀ ਜਾਣੀ ਕਿ ਫੋਟੋਆਂ ਦੇਖ ਕੇ ਤੁਸੀਂ ਉਹ ਆ ਗਏ ਹੈ।
ਹਾਂ, ਅਟਰੈਕਟ ਹੋ ਗਿਆ ਮੈਂ।
ਤੇ ਬਈ ਇਹ ਬਈ ਕਿਵੇਂ ਤੁਹਾਡੀ ਜਰਨੀ ਕਿਵੇਂ ਸਟਾਰਟ ਹੁੰਦੀ ਹੈ, ਕਿਵੇਂ ਫਿਰ ਕੀ ਜਮਾਂ ਸ਼ੁਰੂ ਤੋਂ ਫਿਰ ਤੁਸੀਂ ਏਜੰਟ ਨੂੰ ਕੀ ਕਿਹਾ, ਏਜੰਟ ਕਿੱਥੇ ਮਿਲਿਆ ਤੁਹਾਨੂੰ, ਸਾਨੂੰ ਸਾਰੀ ਗੱਲਬਾਤ ਡਿਟੇਲ ਦੇ ਵਿੱਚ ਦੱਸੋ।
ਹਾਂ। ਏਜੰਟ ਨਾਲ ਬਈ ਸਾਡੀ ਗੱਲਬਾਤ ਹੋਈ, ਏਜੰਟ ਸੀਗਾ ਜਲੰਧਰ ਦਾ।
ਅੱਛਾ।
ਉਹਦੇ ਨਾਲ ਗੱਲਬਾਤ ਹੋਈ ਸਾਡੀ ਪੈਂਤੀ ਲੱਖ ਰੁਪਈਏ 'ਚ।
ਹੂੰ ਪੈਂਤੀ ਲੱਖ ਰੁਪਇਆ ਕਹਿੰਦਾ ਮੈਂ ਲਾਉਂਗਾ ਮੈਂ।
ਹਾਂ, ਵੀ ਤੁਹਾਡੇ ਇੱਕ ਨੰਬਰ 'ਚ ਕਹਿੰਦਾ ਮੈਂ ਅਮਰੀਕਾ ਭੇਜੂੰਗਾ ਸਿੱਧੀ ਡਾਇਰੈਕਟ ਫਲਾਈਟ ਰਾਹੀਂ।
ਹਾਂ ਹਾਂ ਕਿੱਥੋਂ ਦੀ ਸਿੱਧਾ ਅਮਰੀਕਾ ਤਾਰੂਗਾ ਕਿ ਕੰਧ ਕੁੰਧ ਟਪਾਊਗਾ?
ਹਾਂ, ਸਿ ਸਿੱਧਾ ਅਮਰੀਕਾ ਤਾਰੂੰਗਾ ਕਹਿੰਦਾ।
ਅੱਛਾ, ਮੈਕਸੀਕੋ ਦੀ ਕੰਧ ਨਹੀਂ ਟਪਾਉਣੀ ਸੀ ਕਹਿੰਦਾ ਕਿ ਸਿੱਧਾ?
ਹਾਂ ਵੀ ਸਿੱਧੀ ਮ ਮੈਕਸੀਕੋ ਤਾਈਂ ਡਾਇਰੈਕਟ ਫਲਾਈਟ ਸੀਗੀ ਅਤੇ ਮੈਕਸੀਕੋ ਉੱਥੋਂ ਕੰਧ ਟਪਾਉਣੀ ਸੀਗੀ।
ਹੂੰ ਹਾਂ, ਉੱਥੋਂ ਕੰਧ। ਤੇ ਫਿਰ ਇਹ ਇੱਕ ਨੰਬਰ ਦੇ ਵਿੱਚ ਬਈ ਕਿਵੇਂ ਹੋਇਆ ਤੇ ਜਦੋਂ ਉਹਨੇ ਟਪਾਉਣੀ ਤੁਹਾਨੂੰ ਕੰਧ ਹੈ?
ਉਹ ਉਹ ਤਾਂ ਕਹਿੰਦਾ ਇੱਕ ਨੰਬਰ 'ਚ ਹੀ ਭੇਜੂੰਗਾ ਯਾਰ, ਕਹਿੰਦਾ ਸਿੱਧੀ ਡਾਇਰੈਕਟ ਫਲਾਈਟ ਹੈਗੀ।
ਅੱਛਾ, ਵੀ ਤੁਰਨਾ ਤਰਨਾ ਕਿਤੇ ਨਹੀਂ
ਹਾਂ, ਤੁਰਨਾ ਕਿਤੇ ਨਹੀਂ ਗਾ ਕਹਿੰਦਾ, ਤੁਹਾਨੂੰ ਕੋਈ ਚੱਕਰ ਨਹੀਂ ਗਾ ਕਹਿੰਦਾ ਯਾਰ।
ਵੀ ਯਾਨੀ ਕਿ ਇਹਨੂੰ ਅੱਜ ਕੱਲ੍ਹ ਬਈ ਵੇਖ ਲਓ ਸਿੱਧਾ ਮੈਕਸੀਕੋ ਤੱਕ ਜਾਣਾ ਤੇ ਕੰਧ ਟਪਾਉਣਾ, ਇਹਨੂੰ ਏਜੰਟ ਇੱਕ ਨੰਬਰ ਕਹਿੰਦੇ ਆ। ਸਾਡੇ ਨੌਜਵਾਨ ਵੀ ਇਹਨੂੰ ਇੱਕ ਨੰਬਰ ਹੀ ਕਹਿੰਦੇ ਆ ਵੀ ਜਿਹੜਾ ਤੁਰ ਤਰ ਕੇ ਜਾਂਦੇ ਡੋਂਕੀ ਤੇ, ਤੇ ਇਹਨੂੰ ਫਿਰ ਬਈ ਡੋਂਕੀ ਕਹਿੰਦੇ ਆ ਇਹਨੂੰ ਕੰਧ ਟੱਪਣ ਨੂੰ।
ਉਹ ਯਾਰ ਬਈ ਸਾਨੂੰ ਕੀ ਪਤਾ ਸੀਗਾ ਹੁਣ, ਕੀ ਪਤਾ ਹੁੰਦਾ ਨਾ ਪਹਿਲਾਂ ਨਹੀਂ ਨਾ ਪਤਾ ਹੁੰਦਾ।
ਤੇ ਫਿਰ ਤੁਹਾਨੂੰ ਕਿੱਥੋਂ ਕੀ ਕੀਤਾ, ਕਿਵੇਂ ਕੀ ਸਟਾਰਟ ਹੋਇਆ ਤੁਹਾਡਾ ਕੰਮ ਇੱਥੋਂ?
ਪਹਿਲਾਂ ਬਈ ਸਾਨੂੰ ਇੱਥੋਂ ਸੱਦਿਆ ਉਹਨੇ ਦਿੱਲੀ ਏਜੰਟ ਨੇ।
ਨਹੀਂ, ਜਦੋਂ ਤੁਸੀਂ ਪਾਸਪੋਰਟ ਦੇਤਾ ਸੀਗਾ, ਕਿੰਨੇ ਕੁ ਦਿਨਾਂ ਬਾਅਦ ਤੁਹਾਡਾ ਵੀਜ਼ਾ ਵੂਜਾ, ਕਿੰਨੇ ਦਿਨਾਂ ਬਾਅਦ ਤੁਹਾਨੂੰ ਸੱਦਿਆ?
ਹਾਂ, ਪਾਸਪੋਰਟ। ਸਾਨੂੰ ਤਾਂ ਉਹਨੇ ਪੰਦਰਾਂ ਦਿਨਾਂ ਬਾਅਦ ਹੀ ਕਹਿ ਤਾ, ਕਹਿੰਦਾ ਤੁਹਾਡੀ ਫਲੈਟ ਹੈ ਕਹਿੰਦਾ।
ਬਸ ਹੋ ਜਾਓ, ਕਰ ਲਓ ਤਿਆਰ।
ਹਾਂ ਹਾਂ, ਕਹਿੰਦਾ ਕਰ ਲਓ ਤਿਆਰੀਆਂ ਕਹਿੰਦਾ।
ਹੂੰ।
ਅਤੇ ਸਾਨੂੰ ਇੱਥੋਂ ਉਹਨੇ ਪਹਿਲਾਂ ਦਿੱਲੀ ਸੱਦ ਲਿਆ।
ਦਿੱਲੀ।
ਦਿੱਲੀ, ਹਾਂ, ਸਾਡੇ ਦੋ ਤਿੰਨ ਦਿਨ ਲਵਾਏ ਉੱਥੇ, ਬੰਦੇ ਇਕੱਠੇ ਕੀਤੇ।
ਹੂੰ। ਬੰਦੇ ਇਕੱਠੇ ਕਾਹਦੇ ਵਾਸਤੇ ਕਰਦੇ ਆ ਬਈ?
ਵੀ ਗਰੁੱਪ ਭੇਜਦੇ ਆ ਇਕੱਠਾ ਉਹ।
ਅੱਛਾ, ਗਰੁੱਪ ਬਣਾ ਕੇ ਭੇਜਦੇ ਆ। ਕਿੰਨੇ ਜਣਿਆਂ ਦਾ ਗਰੁੱਪ ਬਣਾਇਆ ਤੁਹਾਡਾ?
ਹਾਂ, ਗਰੁੱਪ ਸੀਗਾ ਸਾਡਾ ਦਸਾਂ ਜਣਿਆਂ ਦਾ।
ਦਸਾਂ ਜਣੇ। ਤੇ ਦਿੱਲੀ ਕਿੰਨੇ ਦਿਨ ਲਾਏ ਤੁਸੀਂ?
ਦਿੱਲੀ ਸਾਨੂੰ ਤਿੰਨ ਦਿਨ ਲੱਗ ਗਏ ਬਈ।
ਤੇ ਜਿਹੜਾ ਹੋਟਲ ਦੇ ਵਿੱਚ ਰਹੇ ਤੇ ਉਹ ਖਰਚਾ ਪਾਣੀ ਕਿਹਦਾ ਸੀ?
ਉਹ ਖਰਚਾ ਪਾਣੀ ਤਾਂ ਵਿੱਚ ਹੀ ਸੀਗਾ ਕਿਰਾਂ ਏਜੰਟ ਦਾ।
ਉਹਨੇ ਦਿੱਤਾ ਉਹਦੇ ਕੋਲੋਂ?
ਹਾਂ।
ਅੱਛਾ, ਦਿੱਲੀਓਂ ਚੜ੍ਹੇ ਤੇ ਫਿਰ ਤੁਸੀਂ ਕਿੱਥੇ ਉਤਰੇ ਦਿੱਲੀਓਂ, ਕਿੱਥੋਂ ਦੀ ਫਲਾਈਟ ਸੀਗੀ?
ਦਿੱਲੀਓਂ ਸਾਡੀ ਸੀਗੀ ਦੁਬਈ ਦੀ ਫਲੈਟ।
ਦੁਬਈ।
ਹਾਂ, ਅਤੇ ਦੁਬਈ ਅਸੀਂ ਲਾਏ ਵੀਹ ਦਿਨ।
ਵੀਹ ਦਿਨ ਲੱਗ ਗਏ ਦੁਬਈ।
ਹਾਂ।
ਤੇ ਤੁਸੀਂ ਇੰਨੇ ਦਿਨ ਕਾਹਤੋਂ ਲੱਗਦੇ? ਏਜੰਟ ਨਾਲ ਕੋਈ ਗੱਲਬਾਤ ਨਹੀਂ ਕਰੀ ਉਹਨੇ?
ਅਤੇ ਏਜੰਟ ਨਾਲ ਕੀ ਰਹੀ ਸੀ ਗੱਲਬਾਤ, ਉਹ ਕਹਿੰਦਾ ਵੀ ਵੀਹ ਦਿਨਾਂ ਬਾਅਦ ਕਹਿੰਦਾ ਇੱਥੋਂ ਕਹਿੰਦਾ ਤੁਹਾਡੀ ਕਹਿੰਦਾ ਡਾਇਰੈਕਟ ਫਲਾਈਟ ਹੋਊਗੀ ਕਹਿੰਦਾ।
ਅੱਛਾ, ਬਿਲਾਰੇ ਲਾਈ ਗਿਆ ਬੰਦਾ, ਨਾ ਉੱਧਰ ਦਾ ਨਾ ਉੱਧਰ, ਜੋ ਚੜ੍ਹ ਹੀ ਗਿਆ।
ਅਤੇ ਹਾਂ, ਲਾਰੇ ਲਾਈ ਗਿਆ। ਹਾਂ ਹਾਂ, ਨਾ ਉੱਧਰ ਜੋਗਾ। ਅਤੇ ਸਾਨੂੰ ਕਹਿੰਦਾ ਵੀ ਪੰਜ ਲੱਖ ਰੁਪਈਆ ਹੋਰ ਪਾਓ ਅਤੇ ਕਹਿੰਦਾ ਮੈਂ ਤਾਂ ਫੇਰ ਫਲੈਟ ਕਰਾਊਂਗਾ।
ਹੂੰ। ਤੇ ਪਹਿਲਾਂ ਤੁਸੀਂ ਜਾਣ ਤੋਂ ਪਹਿਲਾਂ ਕਿੰਨੇ ਪੈਸੇ ਦਿੱਤੇ ਸੀਗੇ?
ਪਹਿਲਾਂ ਦਿੱਤੇ ਸੀਗੇ ਪੰਦਰਾਂ ਲੱਖ ਰੁਪਈਆ।
ਜਾਣੀ ਪੰਦਰਾਂ ਲੱਖ ਤੁਸੀਂ ਇੱਥੇ ਪਹਿਲਾਂ ਦੇ ਕੇ ਗਏ ਸੀਗੇ, ਪੰਦਰਾਂ ਇੱਥੇ ਦਿੱਤਾ ਸੀਗਾ, ਪਿੱਛੇ ਜਿਹੜਾ ਵੀਹ ਲੱਖ ਰਹਿ ਗਿਆ ਉਹ ਉਹਨੇ ਕਿਹਾ ਸੀ ਵੀ ਮੈਕਸੀਕੋ ਜਾ ਕੇ ਦੇਣਾ।
ਹਾਂ, ਦੇ ਕੇ ਗਏ ਸੀ। ਹਾਂ ਹਾਂ, ਉਹ ਹਾਂ ਮੈਕਸੀਕੋ ਜਾ ਕੇ ਦੇਣਾ।
ਤੇ ਦੁਬਈ ਫਿਰ ਕਾਹਦੇ ਪੈਸੇ ਮੰਗਦੇ ਸੀ?
ਅਤੇ ਦੁਬਈ ਸਾਨੂੰ ਕ ਕਹਿੰਦਾ ਵੀ ਤੁਹਾਡੀ ਫਲੈਟ ਮੈਂ ਤਾਂ ਫੇਰ ਕਰਾਊਂਗਾ ਅਤੇ ਕਹਿੰਦਾ ਪੰਜ ਪੰਜ ਲੱਖ ਰੁਪਈਆ ਪਾਓ ਕਹਿੰਦਾ।
ਅੱਛਾ।
ਅਤੇ ਅਸੀਂ ਘਰੋਂ ਬਈ ਪੰਜ ਪੰਜ ਲੱਖ ਰੁਪਈਆ ਪਵਾ ਤਾ ਉਹਨੂੰ।
ਹਾਂ, ਤੇ ਫੇਰ ਕਿੱਥੋਂ ਦੀ ਫੇਰ ਕਿੱਥੋਂ?
ਅਤੇ ਉਹਨੇ ਸਾਨੂੰ ਦੁਬਈ ਤੋਂ ਭਰਾ ਪੰਦਰਾਂ ਵੀਹ ਦਿਨਾਂ ਬਾਅਦ ਜਦੋਂ ਫੋਨ ਫਾਨ 'ਤੇ ਐਂ ਕਰਾ ਕੇ ਅਤੇ ਸਾਡੀ ਫਲੈਟ ਕਰਾ ਤੀ ਉਹਨੇ, ਸਾਨੂੰ ਇਟਲੀ ਲੈ ਗਿਆ।
ਅੱਛਾ, ਦੁਬਈ ਤੋਂ Italy, step step by step.
Italy ਦੀ ਫਲੈਟ ਕਰਾ ਤੀ, ਹਾਂ।
ਠੀਕ ਹੈ।
ਅਤੇ ਵੀਹ ਲੱਖ ਰੁਪਈਏ, ਹਾਂ, ਜਾ ਵੜਿਆ ਸੀਗਾ।
ਜਾਣੀ ਕਿ ਉਹਦਾ ਵੀਹ ਲੱਖ ਰੁਪਈਆ ਏਜੰਟ ਕੋਲੇ ਜਾ ਵੜਿਆ। ਠੀਕ ਹੈ।
ਅਤੇ ਇਟਲੀ ਸਾਡੇ ਉਹਨੇ ਲਵਾਏ ਸੱਤ ਅੱਠ ਦਿਨ, ਸਾਨੂੰ ਕਹਿੰਦਾ ਵੀ ਇੱਥੇ ਤੁਹਾਨੂੰ ਹਫ਼ਤਾ ਰਹਿਣਾ ਪਊਗਾ ਅਤੇ ਫਿਰ ਤੁਹਾਡੀ ਫਲੈਟ ਹੋਊਗੀ।
ਬਈ ਵੀਜ਼ੇ ਵੂਜੇ ਸਿਸਟਮ ਹੁੰਦਾ ਉਹ ਕੋਈ?
ਹਾਂ ਵੀ ਹਾਂ।
ਅੱਛਾ, ਉੱਥੇ ਫਿਰ ਇਕਵਾਡੋਰ ਦੇ ਸ਼ਾਇਦ ਵੀਜ਼ੇ ਲੱਗਦੇ ਨਾ ਉੱਥੋਂ, ਐ ਮੈਂ ਸੁਣੀਆਂ ਕਹਾਣੀਆਂ ਵੀ ਇਕਵਾਡੋਰ ਭੇਜਦੇ ਆ ਉੱਥੋਂ, ਤੇ ਤੁਹਾਨੂੰ ਤੁਹਾਨੂੰ ਤਾਂ ਮੈਕਸੀਕੋ ਭੇਜਣਾ ਜਾਂਦਾ ਸਿੱਧਾ।
ਅਤੇ ਫਿਰ ਹਾਂ ਹਾਂ। ਅਤੇ ਹੂੰ ਹਾਂ ਅਤੇ ਹਾਂ, ਅਤੇ ਸਾਨੂੰ ਤਾਂ ਕਹਿੰਦਾ ਸੀ ਵੀ ਸਿੱਧੀ ਤੁਹਾਡੀ ਮੈਕਸੀਕੋ ਦੀ ਫਲੈਟ ਹੋਊਗੀ।
ਹਾਂ।
ਅਤੇ ਸਾਨੂੰ ਇਟਲੀ ਤੋਂ ਇਟਲੀ ਤੋਂ ਜਦੋਂ ਜਾਣਾ ਸੀ, ਅੱਗੇ ਜਾਣਾ ਸੀ ਐਕਵਾਡੋਰ, ਅਤੇ ਉਦੋਂ ਸਾਨੂੰ ਫੇਰ ਕਹਿੰਦਾ ਵੀ ਕਹਿੰਦਾ ਵੀ ਪੰਜ ਪੰਜ ਲੱਖ ਰੁਪਈਆ ਪਵਾਓ ਅਤੇ ਕਹਿੰਦਾ ਵੀ ਹਾਂ, ਫੇਰ ਫੇਰ ਮੈਂ ਤਾਂ ਕਹਿੰਦਾ ਫਲੈਟ ਕਰਾਊਂਗਾ।
ਹੂੰ। ਹੋਰ। ਹਾਂ। ਤੇ ਜਦੋਂ ਬਈ ਤੁਹਾਨੂੰ ਪਤਾ ਸੀ ਵੀ ਤੁਹਾਨੂੰ ਪੈਸੇ ਮੰਗੀ ਜਾਂਦਾ ਬੰਦਾ ਵੀ ਸਹੀ ਨਹੀਂ ਹੈਗਾ, ਤੇ ਤੁਸੀਂ ਮੁੜੇ ਆਉਂਦੇ ਉਦੋਂ ਫਿਰ ਉੱਥੋਂ?
ਅਤੇ ਬਈ ਹੁਣ ਅੱਧ ਵਿਚਾਲੇ ਉੱਥੇ ਫਸੇ ਸੀਗੇ ਇਟਲੀ 'ਚ ਵੀ, ਨਾ ਉੱਥੇ ਰਹਿ ਸਕਦੇ ਸੀ, ਕੀ ਕਰਦੇ ਹੁਣ, ਅਤੇ ਅਗਾਂਹ ਤਾਂ ਜਾਣਾ ਹੀ ਪੈਣਾ ਸੀਗਾ।
ਫਿਰ ਉਹ ਤੁਹਾਨੂੰ ਐਂ ਕਿਹਾ ਵੀ ਮੈਕਸੀਕੋ ਭੇਜੂੰਗਾ ਤੁਹਾਨੂੰ ਸਿੱਧਾ, ਤੇ ਤਾਰਿਆ ਕਿੱਥੇ?
ਹਾਂ, ਅਤੇ ਤਾਰਿਆ ਸਾਨੂੰ ਕਿਹਾ ਇਟਲੀ, ਉੱਥੇ ਦੁਬਈ, ਅਤੇ ਦੁਬਈ ਤੋਂ ਇਟਲੀ ਲੈ ਗਿਆ।
ਨਹੀਂ, ਇਟਲੀ ਤੋਂ ਵੀ ਇਟਲੀ ਤੋਂ ਤੁਹਾਨੂੰ ਉਹਨੇ ਮੈਕਸੀਕੋ ਵੀ ਜਾਣ ਨੂੰ ਕਿਹਾ ਹੋਊਗਾ ਵੀ ਸਿੱਧਾ ਇੱਥੋਂ ਵੀ ਮੈਕਸੀਕੋ ਲੈ ਜਾਊਂਗਾ ਉੱਥੋਂ।
ਹਾਂ, ਅਤੇ ਉੱਥੋਂ ਸਾਡੇ ਐਕੁਆਡੋਰ ਉਤਾਰਤਾ ਉਹਨੇ।
ਇਕਵਾਡੋਰ। ਤੇ ਤੁਸੀਂ ਉਦੋਂ ਉਦੋਂ ਉਹਦੇ ਨਾਲ ਗੱਲ ਨਹੀਂ ਕਰੀ ਵੀ ਆਹ ਕੀ ਕਰੀ ਜਾਂਦਾ, ਵੀ ਸਾਤੋਂ ਵੀਹ ਤਾਂ ਲੱਖ ਰੁਪਈਆ ਲੈ ਗਿਆ ਤੂੰ, ਪੱਚੀ ਪਹਿਲੀ ਗੱਲ ਤਾਂ ਵੀ ਪੰਦਰਾਂ ਲੱਖ ਰੁਪਏ ਪਹਿਲਾਂ ਲਿਆ,
ਹਾਂ। ਉਹ ਸਾਨੂੰ ਕਹਿੰਦਾ ਵੀ ਇੱਥੋਂ, ਕਹਿੰਦਾ ਤੁਹਾਡੀ ਸੇ ਡਾਇਰੈਕਟ ਫਲਾਈਟ ਹੋਊਗੀ ਨਾ, ਲਾਰੇ ਲਾਈ ਗਿਆ।
ਲਾਰੇ ਲਾਈ ਗਿਆ।
ਹਾਂ, ਅਤੇ ਐਕਵਾਡੋਰ ਤੋਂ ਸਾਨੂੰ ਉੱਥੇ ਲੱਗ ਗਏ ਚਾਰ ਦਿਨ।
ਅੱਛਾ, ਤੇ ਇਕਵਾਡੋਰ ਤੋਂ ਫਿਰ ਕਿੰਨੇ ਕਿੰਨੇ ਦਿਨ ਲਾਏ? ਇਕਵਾਡੋਰ।
ਹਾਂ, ਉੱਥੋਂ ਸਾਨੂੰ ਕਹਿੰਦਾ ਵੀ ਇੱਥੋਂ ਸਿੱਧੀ ਫਲੈਟ ਹੋਊਗੀ ਤੁਹਾਡੀ, ਇੱਕ ਨੰਬਰ 'ਚ ਕਹਿੰਦਾ ਹੋਊਗਾ ਤੁਹਾਡਾ ਕੰਮ।
ਹੂੰ। ਵੀ ਫੇਰ ਉਹੀ ਸਿਸਟਮ ਲਾਰੇ।
ਫਿਰ ਉਹੀ ਸਿਸਟਮ, ਹਾਂ, ਲਾਰੇ।
ਅੱਛਾ,
ਫਿਰ ਸਾਨੂੰ ਕਹਿੰਦਾ ਉੱਥੇ ਕਹਿੰਦਾ ਵੀ ਦਸ ਦਸ ਲੱਖ ਰੁਪਈਆ ਪਾਓ, ਕਹਿੰਦਾ ਫਿਰ ਕਹਿੰਦਾ ਮੈਂ ਤਾਂ ਟਿਕਟ ਕਰਾਊਂਗਾ ਤੁਹਾਡੀ, ਕਹਿੰਦਾ।
ਦਸ ਲੱਖ ਰੁਪਇਆ ਉੱਥੇ ਮੰਗ ਲਿਆ, ਯਾਨੀ ਕਿ ਤੁਹਾਡੇ ਪਹਿਲਾਂ ਤੁਹਾਡੇ ਪੰਦਰਾਂ ਵੀਹ ਪੱਚੀ ਪੈਂਤੀ ਲੱਖ ਦਾ ਪੂਰਾ ਹੋ ਗਿਆ ਫਿਰ ਤੁਹਾਡਾ, ਪੈਂਤੀ ਪੂਰਾ ਹੋ ਗਿਆ।
ਹਾਂ, ਅਤੇ ਹਾਂ, ਪੈਂਤੀ ਪੂਰਾ ਹੋ ਗਿਆ। ਅਤੇ ਉੱਥੋਂ ਸੀਗੀ ਪਨਾਮਾ ਦੀ ਫਲੈਟ ਸਾਡੇ।
ਅੱਛਾ।
ਜਦੋਂ ਦਸ ਲੱਖ ਰੁਪਈਆ ਪਵਾ ਤਾ ਅਸੀਂ, ਅਤੇ ਉੱਥੋਂ ਸਾਨੂੰ ਪਨਾਮਾ ਲੈ ਗਿਆ।
ਹੂੰ। ਕਾਹਦੇ ਤੇ ਗਏ ਫਿਰ ਤੁਸੀਂ ਦੁਬਈ? ਕਾਰ ਤੇ ਗਏ ਜਾਂ ਕਾਹਦੇ ਤੇ?
ਉੱਥੇ ਹਾਂ, ਕਾਰ 'ਤੇ ਲੈ ਕੇ ਗਿਆ ਸਾਨੂੰ, ਦਸ ਦਸ ਲੱਖ ਰੁਪਈਆ ਪਵਾ ਕੇ ਵੀ ਸਾਨੂੰ ਪ ਸਾਨੂੰ ਕਹਿੰਦਾ ਐਂ ਸੀਗਾ, ਕਹਿੰਦਾ ਵੀ ਫਲੈਟ ਰਾਹੀਂ ਜਾਓਗੇ, ਅਤੇ ਉੱਥੋਂ ਸਾਨੂੰ ਲੈ ਕੇ ਗੱਡੀ ਰਾਹੀਂ ਗਏ ਅਤੇ ਉੱਥੇ ਰਾਹ ਦੇ ਵਿੱਚ ਸਾਨੂੰ ਗੱਡੀ 'ਚ ਬਈ ਤੂੰ ਵੇਖ ਲੈ ਕਿੰਨੇ ਜਾਣੇ ਬਹਿੰਦੇ ਗੱਡੀ 'ਚ।
ਤੇ ਯਾਰ ਤੁਸੀਂ ਬਾਈ ਵੇਖੋ, ਗੱਡੀ ਤੁਸੀਂ ਕਿੰਨੇ ਜਾਣੇ ਸੀ? ਪੰਜ ਛੇ ਜਣੇ ਬਹਿੰਦੇ ਗੱਡੀ 'ਚ।
ਅਤੇ ਗੱਡੀ 'ਚ ਅਸੀਂ ਦਸ ਜਾਣੇ ਸੀਗੇ।
ਦਸ ਜਾਣੇ ਗੱਡੀ 'ਚ,
ਹਾਂ, ਅਤੇ ਗਿਆਰ੍ਹਵਾਂ ਗੱਡੀ ਚਲਾਉਣ ਵਾਲਾ ਸੀਗਾ।
ਤੇ ਉੱਥੋਂ ਤੁਹਾਨੂੰ ਪਨਾਮਾ ਲੈ ਗਿਆ।
ਹਾਂ, ਪਨਾਮਾ ਜਦੋਂ ਜਾਂਦੇ ਸੀਗੇ ਰਸਤੇ ਵਿੱਚ ਸਾਨੂੰ ਮਾਫੀਆ ਪੈ ਗਿਆ ਉੱਧਰ ਦਾ, ਜਿਹੜੇ ਕਾਲੇ ਜਿਹੇ ਹੁੰਦੇ ਹੈਗੇ, ਅਤੇ ਉਹਨਾਂ ਨੇ ਭਰਾਵਾ ਸਾਨੂੰ ਚੰਗਾ ਐਂ ਦੇੜਿਆ, ਉਹਨਾਂ ਨੇ ਲੱਤਾਂ ਲੱਤਾਂ ਕੁੱਟੀਆਂ, ਢੂਹੀ ਕੁੱਟੀ ਸਾਡੀ, ਐਨ ਚੰਗਾ ਉਹਨਾਂ ਨੇ ਦੇੜਿਆ ਬਈ ਸਾਨੂੰ।
ਅੱਛਾ, ਕੁੱਟਦੇ ਆ ਉਹ? ਹੂੰ
ਇੰਨੇ ਡਾਲਰ ਡੂਲਰ ਸੀਗੇ ਸਾਡੇ ਕੋਲੇ ਲੁਕੋਏ ਲਗਾਏ ਵੇ, ਸਾਰੇ ਉਹ ਖੋਹ ਲਏ।
ਹੂੰ ਹੂੰ
ਅਤੇ ਉੱਥੇ ਉਹ ਸਾਨੂੰ ਕਹਿੰਦੇ ਵੀ ਲਿਆਓ ਪੈਸੇ ਪਵਾਓ, ਕਹਿੰਦੇ ਅਸੀਂ ਤਾਂ ਫੇਰ ਛੱਡਾਂਗੇ ਤੁਹਾਨੂੰ।
ਹੂੰ।
ਅਤੇ
ਇਹ ਫਿਰ ਡੌਂਕਰ ਨਾਲ ਸੀਗੇ ਤੁਹਾਡੇ ਜਦੋਂ? ਇਹ ਜਿਹੜੇ ਤੁਹਾਡੇ ਡੌਂਕਰ ਵਾਲੇ ਸੀਗੇ, ਉਹ ਨਾਲ ਸੀਗੇ?
ਡੋਂਕ ਨਹੀਂ ਨਹੀਂ, ਨਾਲ ਕੋਈ ਨਹੀਂ, ਇੱਕ ਇਕੱਲਾ ਉਹ ਡਰਾਈਵਰ ਹੀ ਸੀਗਾ ਸਾਡਾ।
ਉਹਨੂੰ ਦੱਸਿਆ ਵਾ ਸੀਗਾ ਵੀ ਉਹਨੂੰ ਇੱਥੇ ਉਤਾਰਨਾ।
ਹਾਂ, ਅਤੇ ਉਹਨੂੰ ਨਹੀਂ ਕੁਛ ਕਿਹਾ ਅਤੇ ਸਾ ਹਾਂ, ਉਹ ਹੋ ਸਕਦਾ ਨਾਲ ਰਲਿਆ ਵਾ ਹੋਊਗਾ।
ਅੱਛਾ, ਤੇ ਉਹਨੂੰ ਨਹੀਂ ਕੁਛ ਕਿਹਾ ਉਹਨਾਂ ਨੇ? ਤੇ ਫਿਰ ਕੀ ਆ, ਉਹੀ ਨਾਲ ਰਲਿਆ ਹੋਵੇ। ਹੂੰ।
ਅਤੇ ਉੱਥੋਂ ਅਸੀਂ ਘਰੋਂ ਪੰਦਰਾਂ ਪੰਦਰਾਂ ਲੱਖ ਰੁਪਈਆ ਪਵਾਇਆ ਅਤੇ ਫਿਰ ਜਾਨ ਛਡਾਈ। ਜਿਵੇਂ ਜਿਵੇਂ ਘਰੋਂ ਪੈਸੇ ਆਈ ਗਏ, ਉਵੇਂ ਉਵੇਂ ਸਾਨੂੰ ਛੱਡੀ ਗਏ ਉਹ।
ਪੰਜਾਹ ਲੱਖ ਰੁਪਈਆ ਤੁਹਾਡਾ ਜਾਣੀ ਕਿ ਹੋ ਗਿਆ, ਤੇ ਫਿਰ ਤੁਸੀਂ ਪਨਾਮਾ ਦੇ ਜੰਗਲਾਂ 'ਚ ਹੀ ਆ।
ਹਾਂ ਹਾਂ, ਫਿਰਦੇ ਅਸੀਂ ਪਨਾਮਾ ਦੇ ਜੰਗਲਾਂ 'ਚ ਹੀ ਸੀਗੇ ਅਸੀਂ ਅਜੇ।
ਅੱਛਾ, ਫੇਰ ਬਈ?
ਅਤੇ ਉੱਥੋਂ ਸਾਨੂੰ ਲੈ ਗਿਆ ਉਹ।
ਨਹੀਂ, ਜੰਗਲ ਵਿੱਚ ਅ, ਉੱਥੋਂ ਤੁਹਾਨੂੰ ਜੰਗਲ ਵਿੱਚ ਉਤਾਰਤਾ ਡਰਾਈਵਰ ਨੇ?
ਹਾਂ, ਜੰਗਲ 'ਚ ਉਤਾਰ ਤਾ, ਕਹਿੰਦਾ ਵੀ ਇੱਦੂ ਅਗਾਂਹ ਡੋਂਕਰ ਆ ਗਏ। ਜਦੋਂ ਡੋਂਕਰ ਸਾਨੂੰ ਲੈ ਕੇ ਤੁਰੇ ਤੋਰੀ ਗਏ, ਅਤੇ ਉਦੋਂ ਅਗਾਂਹ ਸਾਡਾ ਡੋਂਕਰ ਵੀ ਸਾਥ ਛੱਡ ਗਏ ਬਾਈ।
ਹਾਂ। ਹੂੰ। ਕਿੰਨੇ ਦਿਨਾਂ ਬਾਅਦ?
ਤਿੰਨ ਦਿਨਾਂ ਬਾਅਦ, ਤਿੰਨ ਦਿਨ ਸਾਨੂੰ ਤੋਰੀ ਗਏ। ਕਹਿੰਦੇ ਬ- ਕਹਿੰਦੇ ਤਾਂ ਹੀ ਸੀ ਬੱਸ ਘੰਟਾ ਲੱਗੂਗਾ, ਅੱਧਾ ਘੰਟਾ ਲੱਗੂਗਾ।
ਹੂੰ
ਅਸੀਂ ਭੁੱਖੇ ਭਾਣੇ ਉਵੇਂ ਤੁਰੇ ਗਏ ਨਾਲ ਉਹਨਾਂ ਦੇ।
ਹੂੰ।
ਅਤੇ ਉੱਥੋਂ ਪਨਾਮਾ ਤੋਂ ਜਦੋਂ ਆਹ ਜਾਣਾ ਸੀਗਾ ਕਿਹੜਾ ਤੇ ਕੋਕੋ, ਹਾਂ, ਕੋਸਟਾ ਰੀਕਾ।
ਕੋਸਟਾ ਦੇ ਗਾ ਕੋਸਟਾ ਰੀਕਾ। ਹੂੰ।
ਕੋਸਟਾ ਰੀਕਾ ਦਾ ਬਾਰਡਰ ਟੱਪ ਬਾਰਡਰ, ਆਹ ਪਨਾਮਾ ਦਾ ਬਾਰਡਰ ਕ੍ਰੋਸ ਕਰਨਾ ਸੀਗਾ।
ਪਨਾਮਾ ਜੰਗਲਾਂ 'ਚ ਕਿੰਨੇ ਦਿਨ ਲੱਗੇ ਤੁਹਾਨੂੰ ਬਈ?
ਜੰਗਲਾਂ 'ਚ ਬਈ ਸਾਨੂੰ ਹਫ਼ਤਾ ਲੱਗ ਗਿਆ ਸੀ। ਉੱਥੇ ਹੀ ਤੁਰੇ ਫਿਰੇ ਅਸੀਂ, ਡੰਡੀਆਂ 'ਤੇ ਤੁਰੇ ਫਿਰੇ, ਉੱਥੇ ਲਾਸ਼ਾਂ ਕੀ ਬੁਰਾ ਹਾਲ ਉੱਥੇ ਤਾਂ ਯਾਰ।
ਹੂੰ।
ਬਈ ਵੇਖ ਲਓ ਪੰਜਾਬੀਓ, ਆਹ ਮੁੰਡਾ ਦੱਸੀ ਜਾਂਦਾ ਵੀ ਲਾਸ਼ਾਂ ਵੀ ਜਿਹੜੇ ਘਰੋਂ ਤੁਰੇ ਸੀ ਅਮਰੀਕਾ 'ਚ ਤੇ ਜੰਗਲਾਂ ਦੇ ਵਿੱਚ ਹੀ ਰਹਿ ਗਏ, ਵੀ ਲਾਸ਼ਾਂ ਪਈਆਂ ਹੋਏ।
ਅਤੇ ਹਾਂ, ਐਂ ਪੰਗਾ ਬਈ ਉੱਥੇ ਸ਼ਰੇਆਮ ਐਂ ਪੰਗਾ, ਬਸ ਲਾਸ਼ਾਂ ਪੰਗਾ, ਪਿੰਜਰ ਪਏ ਹੈਗੇ, ਗਲੀਆਂ ਪੰਗਾ।
ਤੇ ਡਰ ਨਹੀਂ ਆਇਆ ਫਿਰ ਬਈ ਤੁਹਾਨੂੰ ਇਹ?
ਡਰ ਤਾਂ ਬਈ ਹੁਣ ਕੀ ਕਰਦੇ,
ਨਹੀਂ ਫਿਰ ਉੱਥੇ ਤੁਸੀਂ ਐ ਸੋਚਿਆ ਨਹੀਂ ਵੀ ਘਰ ਦੀ ਯਾਦ ਨਹੀਂ ਆਈ, ਮਾਂ ਦੀ ਯਾਦ ਨਹੀਂ ਆਈ, ਵੀ ਪਿੰਡ ਵਧੀਆ ਸੀ?
ਘਰ ਦੀ ਯਾਦ ਤਾਂ ਬਈ ਪੂਰੀ ਆਉਂਦੀ ਆ ਹੁਣ, ਭੁੱਖਣ ਭਾਣੇ ਹੁਣ ਘਰ ਦੀ ਯਾਦ ਹੀ ਆਉਣੀ ਆ, ਹੋਰ ਕੀ ਹੋਵੇ ਹੁਣ।
ਪੰਜਾਹ ਲੱਖ ਰੁਪਏ ਤੇ ਲਾਈ ਬੈਠੇ ਆ, ਫਿਰ ਧੱਕੇ ਖਾਂਦੇ ਆ।
ਹਾਂ, ਫਿਰ ਤਾਂ ਅਸੀਂ ਜੰਗਲਾਂ 'ਚ ਸੀਗੇ ਅਤੇ ਉੱਥੋਂ ਸਾਨੂੰ ਜਦੋਂ ਕੋਸਟਾ ਰੀਕਾ ਤੋਂ ਉੱਥੇ ਮੈਕਸੀਕੋ ਜਾਣਾ ਸੀਗਾ ਅਤੇ ਉਹ ਕੋਸਟਾ ਰੀਕਾ ਤੋਂ ਅਸੀਂ ਪਨਾਮਾ ਆਹ ਪਨਾਮਾ ਦੇ ਜੰਗਲਾਂ 'ਚ ਸੀਗੇ, ਕੋਸਟਾ ਰੀਕਾ 'ਚ ਐਂਟਰ ਹੋ ਗਏ ਸੀਗੇ ਅਤੇ ਉੱਥੋਂ ਸਾਨੂੰ ਪੁਲਿਸ ਨੇ ਅਰੈਸਟ ਕਰ ਲਿਆ।
ਫੇਰ ਉੱਥੋਂ ਬਈ ਗਾਂਹ ਕਹਾਣੀ। ਹੂੰ। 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 ਕੋਸਟਾ ਰੀਕਾ ਦੀ ਨੇ, ਆਰਮੀ ਨੇ?
ਹਾਂ, ਆਰਮੀ ਨੇ।
ਠੀਕ ਹੈ।
ਅਤੇ ਉਹਨਾਂ ਨੇ ਸਾਨੂੰ,
ਉਹਨੇ ਤਾਂ ਸਾਰੇ ਫਿਰ ਲੈਂਡ ਬਾਰਡਰ ਹੀ ਆਏ, ਤੁਰ ਕੇ ਟੱਪਦੇ ਬੰਦੇ ਉੱਥੇ।
ਹਾਂ ਬਈ ਲੈ ਹਾਂ, ਤੁਰ ਕੇ ਲੰਘਦੇ ਆ ਅਤੇ ਉਹ ਉਹਦੀ ਉਹਨਾਂ ਆ ਜਾਂਦੀ ਹੈ ਪੁਲਿਸ।
ਠੀਕ ਹੈ, ਫੇਰ?
ਅਤੇ ਜਦੋਂ ਉਹਨਾਂ ਨੇ ਸਾਨੂੰ ਕੈਂਪ 'ਚ ਰੱਖਿਆ ਅੱਠ ਦਿਨ ਅਤੇ ਉੱਥੋਂ ਜਦੋਂ ਅਸੀਂ ਪੈਸੇ ਪਵਾਏ, ਉੱਥੋਂ ਸਾਨੂੰ ਜਿਵੇਂ ਜਿਵੇਂ ਸਾਨੂੰ ਕਹਿੰਦੇ ਵੀ ਪੈਸੇ ਪਵਾਓ ਅਤੇ ਫਿਰ ਆਪਦੀ ਸਾਡੀ ਕਹਿੰਦੇ ਕੰਟਰੀ ਆਊਟ ਕਰ ਜਾਓ, ਕਹਿੰਦੇ ਵੀ ਸਾਨੂੰ ਹਫ਼ਤੇ ਦਾ ਟਾਈਮ ਦੇ ਤਾ ਉਹਨਾਂ ਨੇ।
ਹੂੰ। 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 ਅੱਛਾ। ਹੂੰ।
ਅਤੇ ਅਸੀਂ ਉੱਥੋਂ ਪੈਸੇ ਪਵਾਏ ਅਤੇ ਅਗਾਂਹ ਜਦੋਂ ਏਜੰਟ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਮੈਂ ਤੁਹਾਨੂੰ ਇੱਥੇ ਡੋਂਕਰ ਮਿਲਾ ਦਿੰਦਾ ਗਾ ਅਤੇ ਤੁਹਾਨੂੰ ਕਹਿੰਦਾ ਵੀ ਬਾਰਡਰ ਟਪਾ ਦੂਗਾ ਉਹ।
ਹੂੰ। ਹੂੰ। ਵੀ ਮੈਕਸੀਕੋ 'ਚ ਵਾੜ ਦੇਣਗੇ, ਕੰਟਰੀ ਆਊਟ ਹੋ ਜੂਗੀ।
ਹਾਂ, ਵੀ ਮੈਕਸੀਕੋ 'ਚ ਵਾੜ ਦੇਣਗੇ, ਕੰਟਰੀ ਆਊਟ ਹੋ ਜੂਗੀ ਕਹਿੰਦਾ ਤੁਹਾਡੀ, ਹਾਂ ਵੀ ਵਾਪਸ ਆਉਣ ਨਾਲੋਂ।
ਠੀਕ ਹੈ। ਹੂੰ। ਹੂੰ।
ਅਤੇ ਅਸੀਂ ਆਖਿਆ ਚੱਲ ਵੀ ਇਹ ਵੀ ਠੀਕ ਹੈ। ਅਤੇ ਉੱਥੋਂ ਵੀਹ ਵੀਹ ਲੱਖ ਰੁਪਈਆ ਪਵਾਇਆ, ਸੱਤਰ ਲੱਖ ਹੋ ਗਿਆ।
ਹੂੰ, ਸੱਤਰ ਲੱਖ ਹੋ ਗਿਆ। ਹੂੰ।
ਅਤੇ ਸਾਨੂੰ ਉੱਥੇ ਲੈ ਗਿਆ ਉਹ ਬਈ, ਮੈਕਸੀਕੋ 'ਚ ਅਸੀਂ ਐਂਟਰ ਹੋ ਗਏ।
ਮੈਕਸੀਕੋ। ਹੂੰ।
ਅਤੇ ਮੈਕਸੀਕੋ 'ਚ ਐਂਟਰ ਹੋ ਗਏ ਅਤੇ ਸਾਨੂੰ ਤੋਰੀ ਗਿਆ ਮੁੜ ਕੇ। ਜਦੋਂ ਡੋਂਕਰ ਸੀਗੇ ਜਿਹੜੇ, ਉਹ ਵੀ ਕਿਹਾ ਕਰਨ ਜਿਵੇਂ ਏਜੰਟ ਮਿੱਠੀਆਂ ਮਾਰਦੇ ਆ, ਬਸ ਇੱਥੇ ਆ ਗਏ, ਐਂ ਆ ਗਏ, ਬਸ ਇੱਥੇ ਹੀ ਕੰਧ ਹੈਗੀ।
ਹੂੰ। ਹੂੰ।
ਜਿਵੇਂ ਏਜੰਟ ਨਾਲ ਗੱਲਬਾਤ ਕਿ ਇੱਕ ਅੱਧੀ ਵਾਰੀ ਹੋਈ ਬਈ ਗੱਲ ਵੀ ਹੈਂ ਅਤੇ
ਹੂੰ। ਹੂੰ। ਕਿੰਨੇ ਬਹੁਤ ਮਾੜੇ ਹਾਲਾਤ ਹੋ ਗਏ ਹੋਣੇ ਤੁਹਾਡੇ ਫਿਰ।
ਬਾਹਲੇ ਮਾੜੇ ਬਈ, ਜੇ ਪੈਰ ਸੁੱਜ ਗਏ, ਬੁਰੇ ਹਾਲ, ਖੁਰਕ ਪੈ ਗਈ ਸੀਗੀ ਐਂ।
ਕਿੰਨਾ ਟਾਈਮ ਹੋ ਗਿਆ ਸੀ ਤੁਹਾਨੂੰ? ਦੋ ਡੇਢ ਦੋ
ਸਾਨੂੰ ਦੋ ਮਹੀਨੇ ਹੋ ਗਏ ਸੀ ਬਈ ਰਾਵਾਂ ਦੇ ਵਿੱਚ ਹੀ।
ਦੋ ਦੋ ਢਾਈ ਮਹੀਨੇ ਰਾਹਾਂ ਦੇ ਵਿੱਚ। ਘਰੇ ਗੱਲ ਗੁੱਲ ਹੁੰਦੀ ਸੀਗੀ?
ਘਰ ਘਰੇ ਇੱਕ ਅੱਧੀ ਵਾਰੀ ਗੱਲ ਹੋਈ ਸੀਗੀ ਬਈ, ਗੱਲ ਨਹੀਂ ਹੋਈ ਮੁੜ ਕੇ।
ਠੀਕ।
ਡੋਂਕਰ ਆਪ ਹੀ ਉਦੋਂ ਜਦੋਂ ਉਹਨਾਂ ਨੂੰ ਨੰਬਰ ਦੱਸਦੇ ਸੀ, ਉਹ ਕਹਿੰਦੇ ਸੀ ਵੀ ਪੈਸੇ ਫੇਰ ਪਵਾਉਂਦੇ ਸੀਗੇ ਗੱਲ ਕਰਕੇ।
ਠੀਕ ਹੈ। ਤੇ ਫਿਰ ਤੁਸੀਂ ਐਂ ਘਰੇ ਤਾਂ ਨਹੀਂ ਹਾਲ ਦੱਸਿਆ ਵੀ ਤੁਹਾਡੇ ਆਹ ਹਾਲ ਹੈ?
ਨਾ ਨਾ ਨਾ, ਘਰੇ ਕਿੱਥੋਂ ਬਈ, ਫਿਰ ਘਰ ਦੇ ਤੈਨੂੰ ਪਤਾ ਆਪ ਉਹ ਕਰਦੇ ਹੈਂ।
ਹੂੰ। ਫੇਰ ਬਈ ਜਦੋਂ ਮੈਕਸੀਕੋ 'ਚ?
ਅਤੇ ਉੱਥੋਂ ਮੈਕਸੀਕੋ ਦੀ ਸਾਨੂੰ ਜਦੋਂ ਕੰਧ ਬਾਰਡਰ ਪਾਰ ਕਰਨਾ ਸੀਗਾ ਅਤੇ ਉੱਥੋਂ ਸਾਨੂੰ ਤਿੰਨ ਦਿਨ ਲੱਗ ਗਏ ਬਈ, ਉੱਥੇ ਪੁਲਿਸ ਆ ਜਾਇਆ ਕਰੇ ਜਦੋਂ ਬਾਰਡਰ ਪਾਰ ਕਰਦੇ ਸੀਗੇ।
ਹੂੰ। ਹੂੰ।
ਅਤੇ ਤੀਜੇ ਦਿਨ ਜਦੋਂ ਅਸੀਂ ਬਾਰਡਰ ਪਾਰ ਕਰ ਗਏ ਅਤੇ ਮੁੜ ਕੇ ਸਾਨੂੰ ਯੂ ਐਸ ਏ ਦੀ ਬਸ ਪੁਲਿਸ ਨੇ ਚੱਕ ਲਿਆ ਜਦੋਂ ਬਾਰਡਰ ਪਾਰ ਕੀਤਾ।
ਆਰਮੀ ਨੇ?
ਆਰਮੀ ਨੇ, ਹਾਂ।
ਠੀਕ ਹੈ।
ਤੇ ਉਹ ਸਾਨੂੰ
ਕੰਧ ਬਈ ਉਹ ਕਿਵੇਂ ਜਿਹੀ ਸੀ ਕੰਧ ਕਿਵੇਂ ਜਿਹੜੀ?
ਕੰਧ ਬਈ ਕਿਤੇ ਤਾਂ ਐਂ ਕੰਧ ਹੀ ਹੁੰਦੀ ਹੈਗੀ, ਕਿਤੇ ਐਂ ਗਰਿੱਲਾਂ ਲੱਗੀਆਂ ਹੁੰਦੀਆਂ ਵੱਡੀਆਂ ਵੱਡੀਆਂ, ਵੀਹ ਪੱਚੀ ਪੱਚੀ ਫੁੱਟ ਉੱਚੀਆਂ।
ਹੂੰ। ਤੇ ਤੁਸੀਂ ਗਰਿੱਲ ਤੋਂ ਹੀ ਟੱਪੇ ਸੀਗੇ?
ਹਾਂ, ਗਰਿੱਲ ਉੱਤੋਂ ਦੀ।
ਕਿਵੇਂ ਟਪਾਉਂਦੇ ਆ ਬਈ ਇਹਨਾਂ ਵਿੱਚ ਫਿਰ?
ਨਾ ਉਹਨਾਂ ਕੋਲੇ ਪੌੜੀ ਹੁੰਦੀ ਹੈ ਬਾਈ, ਉਹ ਐਂ ਫੋਲਡ ਹੋ ਜਾਂਦੀ ਹੈਗੀ।
ਠੀਕ ਹੈ। ਠੀਕ ਹੈ।
ਅਤੇ ਉਹ ਪੌੜੀ ਲਾ ਕੇ ਇੱਕ ਪਾਸਿਓਂ ਚੜ੍ਹਨਾ ਹੁੰਦਾ ਬਸ ਐਂ ਭੱਜ ਕੇ, ਵੀ ਜੇ ਚੜ੍ਹ ਗਿਆ ਚੜ੍ਹ ਗਿਆ, ਬਸ ਪੰਜੇ ਸੱਤਾਂ ਪੰਜ ਸੱਤ ਸਕਿੰਟਾਂ 'ਚ ਬੰਦਾ ਮੁੜ ਕੇ ਨਾਲ ਦੀ ਨਾਲ ਉਹਨਾਂ ਨੇ ਚੱਕ ਲੈਣੀ ਹੁੰਦੀ ਹੈਗੀ।
ਤੇ ਛੇ ਛੇ ਹੂੰ। ਕਿਉਂ ਕਿ ਉੱਥੇ ਉਸ ਪਾਸ ਡਰ ਰਹਿੰਦਾ ਹੈ।
ਅਤੇ ਮੁੜ ਕੇ ਪੁਲਿਸ ਬਈ ਆਉਂਦੀ ਹੈ ਉੱਥੇ, ਨਾਲ ਦੀ ਨਾਲ ਡਰ ਰਹਿੰਦਾ, ਕੁੱਟਦੀ ਬਹੁਤ ਆ ਪੁਲਿਸ।
ਤੇ ਨਹੀਂ ਤੁਸੀਂ ਰਾਤ ਨੂੰ ਟੱਪ ਰਾਤ ਨੂੰ ਟੱਪੇ ਸੀਗੇ, ਦਿਨੇ ਟੱਪੇ ਸੀ ਬਾਰਡਰ?
ਅਸੀਂ ਰਾਤ ਨੂੰ ਟੱਪੇ ਸੀ ਬਈ।
ਠੀਕ ਹੈ।
ਅਤੇ ਜਦੋਂ ਇੱਕ ਪਾਸੇ ਤਾਂ ਪੌੜੀ ਨਾਲ ਚੜ੍ਹਾ ਤਾ ਅਤੇ ਦੂਜੇ ਪਾਸੇ ਜਦੋਂ ਉਵੇਂ ਉਤਰਨਾ ਪੈਂਦਾ ਹੈਗਾ, ਉਵੇਂ ਮਸਾਂ ਉੱਥੇ ਉਤਰੇ ਅਤੇ ਮੁੜ ਕੇ ਜਦੋਂ ਉਤਰੇ ਤਾਂ ਸਾਨੂੰ ਯੂ ਐਸ ਏ the police army ਨੇ ਸਾਨੂੰ ਉੱਥੇ ਚੌਂਕੀ 'ਚ ਲੈ ਗਈ ਫੜ ਕੇ ਬਈ।
ਹੂੰ। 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 ਹੂੰ।
ਅਤੇ ਉੱਥੇ ਸਾਨੂੰ ਊਂ ਤਾਂ ਤਿੰਨ ਚਾਰ ਦਿਨ ਰੱਖਦੇ ਆ, ਸਾਨੂੰ ਉਹਨਾਂ ਨੇ ਰੱਖਿਆ ਅੱਠ ਦਿਨ ਉੱਥੇ।
ਹੂੰ। ਠੀਕ ਹੈ।
ਅਤੇ ਸਾਨੂੰ ਇੰਨਾ ਟੋਰਚਰ ਕੀਤਾ, ਸਾਡੇ ਲੀੜੇ ਲਵਾ ਤੇ, ਬੂਟ ਬਾਟ ਲਵਾ ਕੇ ਸਾਡੇ, ਇਕੱਲਾ ਸਿੰਗਲ ਸਾਡੇ ਇੱਕ ਲੋਅਰ ਸੀ, ਇੱਕ ਟੀ ਸ਼ਰਟ ਸੀਗੀ ਅਤੇ ਫੁੱਲ ਬਈ ਏ ਸੀ ਛੱਡ ਦਿਆ ਕਰਨ ਉਹ।
ਹੂੰ। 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 ਵੇਖੋ ਬਈ, ਨੌਜਵਾਨ ਹੁਣ ਵੀ ਗੱਲ ਦੱਸਦਾ ਦੱਸਦਾ ਵੀ ਘਬਰਾਇਆ ਬੈਠਾ ਪੂਰਾ, ਵੀ ਯਾਨੀ ਕਿ ਉਹ ਚੀਜ਼ਾਂ ਨਿਕਲ ਨਹੀਂ ਰਹੀਆਂ ਦਿਮਾਗ ਦੇ ਵਿੱਚੋਂ ਵੀ ਐ ਬੰਦੇ ਨਾਲ ਇੰਨਾ ਔਖਾ ਹੋਏ ਆ ਬਈ। ਵੇਖ ਲਓ, ਜਿਹੜੇ ਦੋ ਨੰਬਰ ਵਿੱਚ ਡੋਂਕੀ ਲਾ ਕੇ ਜਾਂਦੇ ਆ, ਨੌਜਵਾਨ ਤੁਹਾਡੇ ਸਾਹਮਣੇ ਬੈਠਾ ਗੱਲ ਦੱਸਦਾ ਦੱਸਦਾ ਵੀ ਵੇਖ ਵੀ ਕੰਬਣ ਲੱਗ ਗਿਆ ਵੀ ਇੰਨਾ ਟੌਰਚਰ ਬਈ।
ਹੂੰ।
ਉਵੇਂ ਸੀਨ ਯਾਦ ਆ ਜਾਂਦਾ ਮੂਹਰੇ?
ਅਤੇ ਬਈ ਅੱਖਾਂ ਮੂਹਰੇ ਆਉਂਦਾ, ਮੈਂ ਕੀ ਕਰਕੇ ਭਰਾਵਾ ਦੱਸ।
ਫੇਰ ਬਈ ਜਦੋਂ ਤੁਹਾਨੂੰ ਕਮਰੇ 'ਚ ਮਾਰ ਦਿੰਦੇ ਆ।
ਅਤੇ ਇਹੀ ਛੱਡ ਦਿੰਦੇ ਸੀਗੇ ਫੁੱਲ।
ਹੂੰ।
ਅਤੇ ਮੁੜ ਕੇ ਸਾਨੂੰ ਏਜੰਟ ਨੇ ਆਖਿਆ ਸੀਗਾ ਵੀ ਉੱਥੇ ਕਹਿੰਦਾ ਵੀ ਤੁਸੀਂ ਸਾਈਨ ਨਹੀਂ ਕਰਨੇ ਕਿਤੇ ਵੀ।
ਹੂੰ।
ਅਤੇ ਜਦੋਂ ਸਾਡੇ ਬਿਆਨ ਲਏ ਅਤੇ ਹਾਂ, ਉੱਥੋਂ ਕੈਂਪ ਜਦੋਂ ਚੌਂਕੀ 'ਚੋਂ ਸਾਨੂੰ ਕੈਂਪ 'ਚ ਲੈ ਗਏ ਅਤੇ ਸਾਨੂੰ ਅੱਠ ਦਿਨ ਲ ਰੱਖ ਕੇ ਅਤੇ ਮੁੜ ਕੇ ਅਗਾਂਹ ਕੈਂਪ 'ਚ ਲੈ ਗਏ।
ਨਹੀਂ, ਕੈਂਪ ਦੇ ਵਿੱਚ ਲੈ ਗਏ ਉਸ ਤੁਹਾਨੂੰ? ਤੇ ਕਿ- ਹੂੰ।
ਕੈਂਪ 'ਚ ਕੈਂਪ ਕੱਟਿਆ ਬਈ ਸੱਤ ਮਹੀਨੇ ਅਸੀਂ।
ਤੇ ਕੈਂਪ ਕਿੰਨਾ ਟਾਈਮ ਕੈਂਪ ਕੱਟਿਆ ਤੁਸੀਂ ਬਈ ਯੂ ਐਸ ਏ ਦਾ? ਸੱਤ ਮਹੀਨੇ ਜੇਲ੍ਹ, ਜਿਹਨੂੰ ਜੇਲ੍ਹ ਹੀ ਕਹਿੰਦੇ ਆ।
ਹਾਂ, ਜੇਲ੍ਹ ਹੁੰਦੀ ਆ।
ਫਿਰ ਬਈ ਫਿਰ ਤੁਸੀਂ ਇੰਨਾ ਇਹ ਤਾਂ ਕਹਿੰਦੇ ਆ ਬਈ ਉੱਥੋਂ ਉੱਧਰ ਕੱਢ ਦਿੰਦੇ ਆ ਪੈਸੇ ਪੂਸੇ ਲੈ ਕੇ, ਤੁਹਾਨੂੰ ਵਾਪਸ ਕਦੋਂ ਫਿਰ ਮੋੜਤਾ?
ਉੱਧਰ ਨਾ ਬਈ ਉਹ ਬਿਆਨ ਲੈਂਦੇ ਹੈਗੇ, ਉਹਨਾਂ ਨੂੰ ਜੇ ਤਾਂ ਯਕੀਨ ਹੋ ਗਿਆ ਤਾਂ ਉੱਧਰ ਕੱਢ ਦਿੰਦੇ ਆ, ਜੇ ਤੁਹਾਨੂੰ ਉਹਨਾਂ ਨੂੰ ਐਂ ਲੱਗਿਆ ਵੀ ਇਹਦੇ ਬਿਆਨ ਝੂਠੇ ਹੈਗੇ, ਗੱਪ ਮਾਰਦਾ ਗਾ, ਤਾਂ ਫਿਰ ਬਈ ਵਾਪਸ ਭੇਜ ਦਿੰਦੇ ਆ ਉਹ।
ਹੂੰ। ਹੂੰ। ਗੱਪ ਮਾਰਦਾ। ਹੂੰ। ਤੇ ਤੁਹਾਨੂੰ ਕਿੰਨੇ ਜਣਿਆਂ ਨੂੰ ਭੇਜਿਆ ਸੀ ਵਾਪਸ ਬਈ?
ਸਾਨੂੰ ਬਈ ਅੱਠ ਜਣਿਆਂ ਨੂੰ।
ਜਾਣੀ ਕਿ ਤੁਸੀਂ ਜਿਹੜੇ ਦਸ ਜਣੇ ਸੀਗੇ, ਦਸਾਂ ਦਾ ਗਰੁੱਪ ਸੀਗਾ, ਦੋਵਾਂ ਦੇ ਪਾਸ ਹੋਏ ਬਿਆਨ?
ਹਾਂ। ਨਾ, ਦੋ ਤਾਂ ਸਾਡੇ ਨਾਲੋਂ ਰਾਹ 'ਚ ਹੀ ਰਹਿ ਗਏ ਸੀਗੇ, ਮਰ ਹੀ ਗਏ ਸੀਗੇ ਵਿਚਾਰੇ।
ਅੱਛਾ।
ਹਾਂ, ਅਤੇ ਸਰ ਜਿੰਨੇ ਅਸੀਂ ਅੱਠੇ ਸੀਗੇ ਜਾਣੇ।
ਬਈ ਵੇਖੋ, ਇੱਥੋਂ ਤੁਰੇ ਸੀਗੇ ਉਹ ਕਿਹੜੀ ਸਾਈਡ ਦੇ ਮੁੰਡੇ ਸੀ ਬਈ, ਹਰਿਆਣਾ ਸਾਈਡ ਦੇ ਕਿ ਰਾਜਸਥਾਨ?
ਹਾਂ, ਹਰਿਆਣਾ ਸਾਈਡ ਦੇ ਸੀਗੇ ਬਈ।
ਵੇਖੋ ਬਈ, ਮੁੰਡਾ ਦੱਸ ਰਿਹਾ ਵੀ ਡੋਂਕੀ ਲਾਉਣ ਬਾਹਰ ਜਾਂਦੇ ਦੋ ਨੰਬਰ ਦੇ ਵਿੱਚ ਹਰਿਆਣਾ ਦੇ ਏਰੀਏ ਦੇ ਮੁੰਡੇ ਸੀ ਦੋ ਨੇ ਨਾਲ ਹੀ, ਉਹ ਕਹਿੰਦੇ ਰਾਹ 'ਚ ਉਹਨਾਂ ਦੀ ਡੈਥ ਹੀ ਹੋ ਗਈ ਬਈ।
ਇੱਥੇ ਬਈ ਰੂਹ ਕੰਬਦੀ ਹੈ ਹਜੇ ਵੀ ਉਹ ਜਦੋਂ ਯਾਦ ਆ ਜਾਂਦੀ ਹੈ ਨਾ ਗੱਲ।
ਵੇਖੋ। ਤੇ ਨਹੀਂ, ਜੇ ਤੁਹਾਨੂੰ ਹੁਣ ਕਹਿ ਦਈਏ ਵੀ ਜਾਣਾ ਉੱਥੇ ਰੂਟ ਬਈ, ਜਾ ਵੜੋਗੇ ਤੁਸੀਂ ਬਈ?
ਭਰਾਵਾ, ਉੱਧਰ ਇੱਥੇ ਨਹਿਰ 'ਚ ਛਾਲ ਮਾਰ ਦਿਓ ਜੇ ਉੱਧਰ ਉੱਧਰ ਜਾਣ ਨਾਲੋਂ ਤਾਂ।
ਨਹੀਂ, ਫੇਰ ਉਹ ਤੋਂ ਬਾਅਦ ਬਈ ਜਦੋਂ ਤੁਹਾਨੂੰ ਸੱਤ ਮਹੀਨੇ ਕੀ ਕੁਛ ਕੈਂਪ ਦੇ ਬਾਹਰ ਇੱਧਰ ਤੁਹਾਨੂੰ ਕਿਵੇਂ ਭੇਜਿਆ? ਪਾਸਪੋਰਟ ਤੁਹਾਡੇ ਕੋਲੇ ਸੀ ਜਾਂ ਵਾਈਟ ਬਾਹਰ?
ਪਾਸਪੋਰਟ ਕੁਛ ਨਹੀਂ ਸੀ ਬਈ ਸਾਡੇ ਕੋਲੇ। ਉੱਥੇ ਵਾਈਟ ਪਾਸਪੋਰਟ ਬਣਦਾ ਗਾ, ਟਰੈਵਲ ਪਾਸ ਜਿਹਨੂੰ ਕਹਿ ਦਿੰਦੇ ਹੈਗੇ।
ਨਹੀਂ, ਜਿਹੜਾ ਤੁਹਾਡਾ ਆਪਦਾ ਓਰੀਜਨਲ ਪਾਸਪੋਰਟ ਸੀ ਉਹ ਕਿੱਥੇ ਰਹਿ ਗਿਆ?
ਉਹ ਤਾਂ ਮੈਕਸੀਕੋ ਹੀ ਏਜੰਟ ਨੇ ਕਹਿੰਦਾ ਸੀਗਾ ਵੀ ਮੈਕਸੀਕੋ ਹੀ ਛੱਡ ਛਡਵਾ ਤਾ ਸੀਗਾ ਸਾਡਾ ਉੱਥੇ ਸਿੱਟ ਤੇ।
ਉਹ ਸਾਈਡ 'ਤੇ।
ਹਾਂ, ਉਹ ਕਹਿੰਦਾ ਸੀ ਵੀ ਰਾਹ 'ਚ ਸਿੱਟ ਦਿਓ ਇਹਨੂੰ।
ਅੱਛਾ।
ਅਤੇ ਮੁੜ ਕੇ ਸਾਡਾ ਵਾਈਟ ਪਾਸਪੋਰਟ ਬਣਦਾ ਗਾ, ਟਰੈਵਲ ਪਾਸ ਕਹਿ ਦਿੰਦੇ ਆ ਉਹਨੂੰ।
ਹੂੰ।
ਉਹ ਬਣਵਾ ਕੇ ਅਤੇ ਫਿਰ ਸਾਨੂੰ ਇੰਡੀਆ ਭੇਜਿਆ ਉਹਨਾਂ ਨੇ।
ਜਾਣੀ ਕਿ ਸਾਰੇ ਅੱਠ ਨੌ ਨੌ ਦਸ ਮਹੀਨੇ ਲਾਏ ਤੇ ਸੱਤਰ ਲੱਖ ਰੁਪਈਆ ਲਾ ਤਾ।
ਹਾਂ, ਲਿਆ ਤਾ ਅਤੇ ਘਰ ਗਹਿਣੇ ਹੋ ਗਿਆ।
ਤੇ ਅੱਜ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕੀ ਕਰ ਰਹੇ ਹੋ? ਖੇਤੀ ਕਰ ਰਹੇ ਹੋ ਹੁਣ?
ਹਾਂ, ਖੇਤੀ ਕਰਦੇ ਹਾਂ ਠੇਕੇ 'ਤੇ ਲੈ ਕੇ।
ਠੇਕੇ ਤੇ ਲੈ ਕੇ ਵਣ? ਆਪਦਾ ਵਣ ਵਿਕ ਗਿਆ।
ਆਪਦਾ ਵਿਕ ਗਿਆ ਬਈ।
ਤੇ ਜੇ ਇਹੀ ਪਹਿਲਾਂ ਹੀ ਪਹਿਲਾਂ ਨਹੀਂ ਇਸ ਦਿਮਾਗ 'ਚ ਆਇਆ, ਪਹਿਲਾਂ ਹੀ ਖੇਤੀ ਕਰ ਲੈਂਦੇ ਕਿ ਬਾਹਰ ਜਾਂਦਾ ਭੂਤ ਹੀ ਸਵਾਰੇ।
ਪਹਿਲਾਂ ਬਈ ਬਾਹਰ ਜਾਣ ਦਾ ਕੀੜਾ ਸੀਗਾ, ਭੂਤ ਸਵਾਰ ਸੀਗਾ। ਜਦੋਂ ਉੱਧਰਲੇ ਬਾਹਰਲੇ ਐਂ ਫੋਟੋਆਂ ਪਾਉਂਦੇ ਸੀ ਐਂ ਖਿੱਚ ਖਿੱਚ ਕੇ, ਅਤੇ ਉਦੋਂ ਆਪ ਨੂੰ ਹੁਣ ਵੇਖ, ਹੁਣ ਤਾਂ ਬਸ ਆਹ ਲੱਗ ਗਏ ਕੰਨਾਂ ਨੂੰ ਹੱਥ ਭਰਾਵਾ।
ਤੇ ਹੁਣ ਹੁਣ ਵੇਖਦੇ ਆ ਫਿਰ ਜ- ਜਾਣਾ ਬਾਹਰ ਵੀ ਮੂੰਹ ਤਾਂ ਮੂੰਹ ਦਿਖਾਉਣ ਜੋਗਾ ਨਹੀਂ ਰਿਹਾ ਅੱਜ।
ਹਾਂ, ਮੂੰਹ ਮੂੰਹ ਦਿਖਾਵਾਂ ਕਿਉਂ ਹੁਣ, ਕੀ ਕਰਕੇ ਹੁਣ ਮੂੰਹ ਦਿਖਾ ਕੇ ਹੁਣ ਘਰੋਂ ਵੀ ਨਿਕਲਣ ਜੋਗਾ।
ਵੇਖੋ ਦਰਸ਼ਕੋ, ਇਹ ਸੀਗੀ ਮੁੰਡੇ ਦੀ ਕਹਾਣੀ ਤੁਹਾਨੂੰ ਦੱਸੀ ਆ। ਨੌ ਦਸ ਮਹੀਨੇ ਇਹਨੇ ਲਾਏ, ਸੱਤ ਮਹੀਨੇ ਇੱਕ ਕੈਂਪ 'ਚ ਲਾਏ, ਕਿਤੇ ਕਿਹੜੇ ਦੇਸ਼ ਦੇ ਵਿੱਚ, ਪਨਾਮਾ ਦੇ ਜੰਗਲਾਂ ਦੇ ਵਿੱਚ ਤੁਰ ਫਿਰ ਕੇ। ਕਿੱਥੇ ਏਜੰਟ ਨੇ ਕਿਹਾ ਸੀਗਾ ਵੀ ਤੁਹਾਨੂੰ ਸਿੱਧਾ ਡਾਇਰੈਕਟ ਫਲਾਈਟ ਰਾਹੀਂ ਮੈਕਸੀਕੋ ਭੇਜੂਗਾ, ਉੱਥੋਂ ਕੰਧ ਟਪਾ ਕੇ ਤੁਹਾਨੂੰ ਅਮਰੀਕਾ 'ਚ ਵਾੜੂੰਗਾ। ਤੇ ਕਿੱਥੇ ਗੱਲ ਵੀ ਪੈਂਤੀ ਲੱਖ ਦੀ ਹੋਈ ਸੀ ਤੇ ਰੁਪਈਆ ਸੱਤਰ ਲੱਖ ਰੁਪਈਆ ਲੈ ਗਿਆ ਏਜੰਟ। ਸੋ ਤੁਹਾਨੂੰ ਸਾਡੀ ਬੇਨਤੀ ਆ ਵੀ ਪਲੀਜ਼, ਜੇ ਪਹਿਲੀ ਗੱਲ ਤਾਂ ਜਾਓ ਨਾ ਬਾਹਰ, ਜੇ ਜਾਣਾ ਤਾਂ ਆਪਦਾ ਇੱਕ ਨੰਬਰ ਰਾਹੀਂ ਜਾਓ, ਦੋ ਨੰਬਰ ਵਾਲਾ ਕੰਮ ਨਾ ਕਰੋ। ਆਹ ਨੌਜਵਾਨ ਤੁਹਾਡੇ ਸਾਹਮਣੇ ਇੱਕ ਉਦਾਹਰਨ ਬੈਠਾ ਹੈਗਾ। ਤੇ ਜੇ ਤੁਹਾਨੂੰ ਇਹ ਸਾਡਾ ਮੈਸੇਜ ਵਧੀਆ ਲੱਗਿਆ ਤਾਂ ਅਸੀਂ ਇਹ ਵੀਡੀਓ ਇੱਕ ਮੈਸੇਜ ਦੇਣ ਵਾਸਤੇ ਬਣਾਈ ਆ। ਜੇ ਤੁਹਾਨੂੰ ਇਹ ਮੈਸੇਜ ਸਾਡਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕੋਈ ਵੀ ਦੋ ਨੰਬਰ ਦੇ ਵਿੱਚ ਮੇਰਾ ਵੀਰ ਭਰਾ ਬਾਹਰ ਨਾ ਜਾਓ, ਆਪਦੇ ਦਿਮਾਗ ਤੋਂ ਕੰਮ ਲਓ, ਕੋਈ ਆਇਲਸ ਕਰ ਲਓ ਜੇ ਜਾਣਾ ਹੀ ਹੈ, ਨਹੀਂ ਸਰਦਾ। ਪਹਿਲੀ ਗੱਲ ਤਾਂ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਆਪਦੇ ਉਹੀ ਪੈਸੇ ਇੱਥੇ ਲਾ ਕੇ ਆਪਦਾ ਕੰਮ ਤੋਰੋ, ਇੱਥੇ ਰਹੋ, ਬਾਹਰ ਜਾਣ ਦੀ ਲੋੜ ਨਹੀਂ। ਜੇ ਜਾਣਾ ਵੀ ਹੈ ਬਾਹਰ ਤਾਂ ਆਪਦਾ ਪ੍ਰੋਪਰ ਇੱਕ ਨੰਬਰ ਦੇ ਵਿੱਚ ਜਾਓ, ਇਹੋ ਜਿਹੇ ਝੂਠੇ ਏਜੰਟਾਂ ਦੇ ਝਾਂਸਿਆਂ ਵਿੱਚ ਨਾ ਫਸੋ, ਕਿਉਂਕਿ ਪੈਂਤੀ ਲੱਖ ਤੋਂ ਸੱਤਰ ਲੱਖ ਲਵਾਤਾ, ਨਾਲੇ ਜੇਲ੍ਹਾਂ ਕੱਟੀਆਂ ਵਿੱਚੋਂ ਦੋ ਮੁੰਡੇ ਰਾਹਾਂ ਦੇ ਵਿੱਚ ਹੀ ਮਰ ਗਏ, ਵੇਖੋ ਤੁਸੀਂ। ਤੇ ਸੋ ਸਾਡੀ ਬੇਨਤੀ ਆ, ਪਲੀਜ਼ ਸੋਚ ਸਮਝ ਕੇ ਕੋਈ ਵੀ ਸਟੈਪ ਚੱਕੋ। ਜੇ ਤੁਹਾਨੂੰ ਸਾਡਾ ਇਹ ਮੈਸੇਜ ਵਧੀਆ ਲੱਗਿਆ ਤਾਂ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਾਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।